ਖਾਲਸਾ ਰਾਜ ਦੇ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਜਿੱਥੇ ਜਲਾਵਤਨੀ ਵਿੱਚ ਗੁਜ਼ਰੀ, ਉੱਥੇ ਹੀ ਉਸ ਦੇ ਬੱਚਿਆਂ ਨੂੰ ਵੀ ਆਪਣੀ ਸਾਰੀ ਉਮਰ ਦੁੱਖ ਹੀ ਭੋਗਣੇ ਪਏ। ਮਹਾਰਾਜਾ ਦਲੀਪ ਸਿੰਘ ਦੀਆਂ ਦੋਹਾਂ ਪਤਨੀਆਂ ਤੋਂ ਉਸ ਦੇ ਅੱਠ ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚ ਤਿੰਨ ਪੁੱਤਰ ਅਤੇ ਪੰਜ ਪੁੱਤਰੀਆਂ ਸ਼ਾਮਲ ਸਨ। ਇਹਨਾਂ ਵਿੱਚੋਂ ਇੱਕ ਰਾਜਕੁਮਾਰ ਐਲਬਰਟ ਦੀ ਮੌਤ ਬਚਪਨ ਵਿੱਚ ਹੀ ਹੋ ਗਈ ਸੀ, ਜਦੋਂ ਕਿ ਬਾਕੀ ਬੱਚੇ ਵੀ ਸਾਰੀ ਉਮਰ ਦੁੱਖ ਤਕਲੀਫਾਂ ਹੀ ਭੋਗਦੇ ਰਹੇ। ਮਹਾਰਾਜਾ ਦਲੀਪ ਸਿੰਘ ਦੇ ਕੁਝ ਬੱਚਿਆਂ ਨੇ ਹੀ ਵਿਆਹ ਕਰਵਾਏ, ਜਦੋਂ ਕਿ ਬਾਕੀ ਬੱਚੇ ਬਿਨਾਂ ਵਿਆਹ ਕਰਵਾਏ ਹੀ ਦੁਨੀਆ ਤੋਂ ਰੁਖਸਤ ਹੋ ਗਏ। ਸਿਤਮ ਦੀ ਗੱਲ ਇਹ ਰਹੀ ਕਿ ਵਿਆਹੇ ਗਏ ਬੱਚਿਆਂ ਦੇ ਘਰਾਂ ਵਿੱਚ ਵੀ ਕੋਈ ਸੰਤਾਨ ਨਾ ਹੋਈ। ਇਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਦੇ ਬੱਚੇ ਜ਼ਿੰਦਗੀ ਭਰ ਬੇਗਾਨੀ ਧਰਤੀ ਉੱਤੇ ਦੁੱਖਾਂ ਨਾਲ ਲੜਦੇ ਰਹੇ ਅਤੇ ਆਖਿਰਕਾਰ ਦੁਨੀਆ ਨੂੰ ਅਲਵਿਦਾ ਕਹਿ ਗਏ। ਅੱਜ ਦੇ ਵੀਡੀਓ ਵਿੱਚ ਤੁਹਾਨੂੰ ਮਹਾਰਾਜਾ ਦਲੀਪ ਸਿੰਘ ਦੀ ਸਭ ਤੋਂ ਛੋਟੀ ਪੁੱਤਰੀ ਰਾਜਕੁਮਾਰੀ ਐਡਾ ਆਇਰਨ ਬੈਰਲ ਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਸ ਦੀ ਜ਼ਿੰਦਗੀ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਰਾਜਕੁਮਾਰੀ ਆਇਰੀਨ ਆਪਣੀ ਸਾਰੀ ਜ਼ਿੰਦਗੀ ਮੁਸ਼ਕਲਾਂ ਨਾਲ ਲੜਦੀ ਰਹੀ ਅਤੇ ਉਸ ਦੀ ਜ਼ਿੰਦਗੀ ਦਾ ਅੰਤ ਵੀ ਬਹੁਤ ਦਰਦਨਾਕ ਹੋਇਆ। ਸਿੱਖ ਰਾਜ ਦੀ ਇਸ ਆਖਰੀ ਰਾਜਕੁਮਾਰੀ ਆਇਰੀਨ ਨਾਲ ਕੀ ਕੁਝ ਵਾਪਰਿਆ? ਆਇਰੀਨ ਉਮਰ ਭਰ ਕਿਹੜੀਆਂ ਮੁਸ਼ਕਲਾਂ ਅਤੇ ਦੁੱਖਾਂ ਨਾਲ ਜੂਝਦੀ ਰਹੀ? ਇਸ ਸਿੱਖ ਰਾਜਕੁਮਾਰੀ ਦੀ ਮੌਤ ਕਿਵੇਂ ਹੋਈ? ਇਸ ਵੀਡੀਓ ਵਿੱਚ ਤੁਹਾਨੂੰ ਉਕਤ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਓ। ਰਾਜਕੁਮਾਰੀ ਐਡਾ ਆਇਰੀਨ ਬੈਰਲ ਦਾ ਜਨਮ ਪੱਚੀ ਅਕਤੂਬਰ ਅਠਾਰਾਂ ਸੌ ਉਨਾਨਵੇਂ ਵਿੱਚ ਹੋਇਆ। ਉਹ ਮਹਾਰਾਜਾ ਦਲੀਪ ਸਿੰਘ ਦੀ ਦੂਜੀ ਪਤਨੀ ਐਡਾ ਡਗਲਸ ਵੈਦਰਿਲ ਦੀ ਧੀ ਸੀ ਅਤੇ ਸਿੱਖ ਰਾਜ ਦੀ ਆਖਰੀ ਵਾਰਸ ਸੀ। ਉਸ ਦਾ ਪੂਰਾ ਨਾਮ ਐਡਾ ਆਇਰੀਨ ਹੈਲਨ ਬੈਰਲ ਜਿੰਦਾ ਦਲੀਪ ਸਿੰਘ ਸੀ। ਰਾਜਕੁਮਾਰੀ ਆਇਰੀਨ ਦਾ ਇਹ ਨਾਮ ਉਸ ਦੇ ਨਾਮ ਨਾਲ ਉਸ ਦੀ ਮਾਂ, ਨਾਨੀ, ਦਾਦੀ ਅਤੇ ਪਿਤਾ ਦੇ ਨਾਵਾਂ ਨੂੰ ਜੋੜ ਕੇ ਰੱਖਿਆ ਗਿਆ ਸੀ। ਬਚਪਨ ਤੋਂ ਹੀ ਆਇਰੀਨ ਅੰਤਰਮੁਖੀ ਸੁਭਾਅ ਦੀ ਬੱਚੀ ਸੀ ਅਤੇ ਲੋਕਾਂ ਨਾਲ ਜ਼ਿਆਦਾ ਘੁਲਦੀ ਮਿਲਦੀ ਨਹੀਂ ਸੀ। ਆਪਣੀਆਂ ਚਾਰੇ ਵੱਡੀਆਂ ਭੈਣਾਂ ਨਾਲ ਉਸ ਦੀ ਕਾਫੀ ਸਾਂਝ ਸੀ, ਪਰੰਤੂ ਉਹ ਸਭ ਤੋਂ ਵੱਧ ਪਿਆਰ ਆਪਣੇ ਮਤਰੇਏ ਭਰਾ ਰਾਜਕੁਮਾਰ ਫਰੈਡਰਿਕ ਨਾਲ ਕਰਦੀ ਸੀ, ਜਿਸ ਨੇ ਉਸ ਦੇ ਦੁੱਖ ਦੇ ਦਿਨਾਂ ਵਿੱਚ ਉਸ ਦਾ ਕਾਫੀ ਸਾਥ ਦਿੱਤਾ। ਰਾਜਕੁਮਾਰੀ ਆਇਰੀਨ ਦੇ ਜਵਾਨੀ ਵਿੱਚ ਪੈਰ ਧਰਦਿਆਂ ਹੀ ਉਸ ਦੇ ਭੈਣ ਭਰਾ ਉਡਾਰ ਹੋ ਚੁੱਕੇ ਸਨ ਅਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਵਿਅਸਤ ਸਨ। ਆਪਣੇ ਸੁਭਾਅ ਦੇ ਕਾਰਨ ਉਹ ਜ਼ਿਆਦਾਤਰ ਸ਼ਾਹੀ ਸਮਾਗਮਾਂ ਅਤੇ ਪਾਰਟੀਆਂ ਆਦਿ ਵਿੱਚ ਜਾਣਾ ਪਸੰਦ ਨਹੀਂ ਸੀ ਕਰਦੀ। ਰਾਜਕੁਮਾਰੀ ਨੂੰ ਪੜ੍ਹਨ ਦਾ ਸ਼ੌਕ ਸੀ ਅਤੇ ਜ਼ਿਆਦਾ ਸਮਾਂ ਉਹ ਆਪਣੀਆਂ ਕਿਤਾਬਾਂ ਨਾਲ ਹੀ ਬਿਤਾਉਂਦੀ ਸੀ। ਆਪਣੇ ਪਰਿਵਾਰ ਨਾਲ ਪੈਰਿਸ ਵਿੱਚ ਰਹਿੰਦਿਆਂ ਹੀ ਉਸ ਦੀ ਮੁਲਾਕਾਤ ਫਰਾਂਸ ਦੇ ਇੱਕ ਨੌਜਵਾਨ ਪਿਰੇ ਮੈਰੀ ਵਿਲਾਮੈਂਟ ਨਾਲ ਹੋਈ। ਪੰਦਰਾਂ ਮਾਰਚ ਉੱਨੀ ਸੌ ਦਸ ਈਸਵੀ ਵਿੱਚ ਉਸਨੇ ਉਕਤ ਨੌਜਵਾਨ ਨਾਲ ਪੈਰਿਸ ਵਿਖੇ ਹੀ ਵਿਆਹ ਕਰਵਾ ਲਿਆ, ਪਰੰਤੂ ਇਹ ਵਿਆਹ ਉਸ ਨੂੰ ਜ਼ਿਆਦਾ ਸਮਾਂ ਰਾਸ ਨਾ ਆਇਆ। ਅਸਲ ਵਿੱਚ ਉਸਦੇ ਇਕੱਲਤਾ ਵਾਲੇ ਸੁਭਾਅ ਨੇ ਉਸ ਨੂੰ ਗੰਭੀਰ ਵਿਸਮਾਦੀ ਬਿਮਾਰੀ ਦਾ ਸ਼ਿਕਾਰ ਬਣਾ ਦਿੱਤਾ ਸੀ। ਇਸ ਜੋੜੇ ਦੇ ਵਿਆਹ ਤੋਂ ਪੰਦਰਾਂ ਸਾਲਾਂ ਬਾਅਦ ਵੀ ਕੋਈ ਔਲਾਦ ਨਾ ਹੋਈ, ਜਿਸ ਕਾਰਨ ਰਾਜਕੁਮਾਰੀ ਦੀ ਵਿਸਮਾਦੀ ਬਿਮਾਰੀ ਹੋਰ ਗੰਭੀਰ ਹੁੰਦੀ ਗਈ। ਉੱਨੀ ਸੌ ਪੱਚੀ ਈਸਵੀ ਵਿੱਚ ਰਾਜਕੁਮਾਰੀ ਦਾ ਆਪਣੇ ਪਤੀ ਨਾਲੋਂ ਤਲਾਕ ਹੋ ਗਿਆ ਅਤੇ ਉਹ ਘੋਰ ਨਿਰਾਸ਼ਾ ਦੇ ਆਲਮ ਵਿੱਚ ਡੁੱਬ ਗਈ। ਇਸੇ ਸਾਲ ਦੇ ਅੰਤ ਵਿੱਚ ਉਸਨੇ ਆਪਣੇ ਮਹਿਲ ਦੀ ਖਿੜਕੀ ਵਿੱਚੋਂ ਛਾਲ ਮਾਰ ਕੇ ਖੁਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਸਮੇਂ ਸਿਰ ਇਸ ਘਟਨਾ ਦਾ ਪਤਾ ਲੱਗਣ ਤੇ ਉਸ ਨੂੰ ਬਚਾ ਲਿਆ ਗਿਆ। ਇਸ ਦੌਰਾਨ ਉਸ ਦਾ ਮਤਰੇਆ ਭਰਾ ਰਾਜਕੁਮਾਰ ਫਰੈਡਰਿਕ ਉਸ ਦੇ ਨਾਲ ਰਿਹਾ। ਰਾਜਕੁਮਾਰ ਫਰੈਡਰਿਕ ਨੇ ਉਸ ਨੂੰ ਸੰਭਾਲਿਆ ਅਤੇ ਹੌਸਲਾ ਦਿੱਤਾ, ਪਰੰਤੂ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੰਦਰਾਂ ਅਗਸਤ ਉੱਨੀ ਸੌ ਛੱਬੀ ਈਸਵੀ ਵਿੱਚ ਅਚਾਨਕ ਰਾਜਕੁਮਾਰ ਫਰੈਡਰਿਕ ਦਲੀਪ ਸਿੰਘ ਦੀ ਮੌਤ ਹੋ ਗਈ ਅਤੇ ਰਾਜਕੁਮਾਰੀ ਆਇਰੀਨ ਦਾ ਆਖਰੀ ਸਹਾਰਾ ਵੀ ਚਲਾ ਗਿਆ। ਰਾਜਕੁਮਾਰ ਦੀ ਮੌਤ ਨੇ ਉਸ ਨੂੰ ਹੋਰ ਨਿਰਾਸ਼ਾ ਵੱਲ ਧੱਕ ਦਿੱਤਾ ਅਤੇ ਉਹ ਆਪਣੀ ਜ਼ਿੰਦਗੀ ਤੋਂ ਤੰਗ ਆ ਗਈ।
ਹੁਣ ਤੱਕ ਰਾਜਕੁਮਾਰੀ ਆਇਰੀਨ ਆਪਣੀ ਮਾਂ ਐਡਾ ਡਗਲਸ ਨਾਲ ਫਰਾਂਸ ਵਿੱਚ ਹੀ ਸੀ, ਪਰੰਤੂ ਚੌਦਾਂ ਸਤੰਬਰ ਉੱਨੀ ਸੌ ਛੱਬੀ ਵਾਲੇ ਦਿਨ ਉਹ ਅਚਾਨਕ ਫਰਾਂਸ ਤੋਂ ਲਾਪਤਾ ਹੋ ਗਈ। ਕੁਝ ਇਤਿਹਾਸਕਾਰ ਲਿਖਦੇ ਹਨ ਕਿ ਇਸ ਤੋਂ ਬਾਅਦ ਰਾਜਕੁਮਾਰੀ ਆਇਰੀਨ ਮੋਨਾਕੋ ਚਲੀ ਗਈ ਅਤੇ ਉੱਥੇ ਹੀ ਰਹਿਣ ਲੱਗੀ। ਅੱਠ ਅਕਤੂਬਰ ਉੱਨੀ ਸੌ ਛੱਬੀ ਦੀ ਸਵੇਰ ਜਦੋਂ ਮੋਨਾਕੋ ਦੇ ਮੌਂਟੀ ਕਾਰਲੋ ਇਲਾਕੇ ਦੇ ਸਮੁੰਦਰ ਵਿੱਚ ਇੱਕ ਮਛੇਰਾ ਮੱਛੀਆਂ ਫੜਨ ਲਈ ਨਿਕਲਿਆ ਤਾਂ ਉਸ ਨੂੰ ਸਮੁੰਦਰ ਦੇ ਕਿਨਾਰੇ ਦੇ ਉਥਲੇ ਪਾਣੀਆਂ ਵਿੱਚ ਇੱਕ ਮਹਿਲਾ ਦਾ ਮ੍ਰਿਤ ਸਰੀਰ ਦਿਖਾਈ ਦਿੱਤਾ। ਉਕਤ ਮਛੇਰੇ ਨੇ ਤੁਰੰਤ ਪਾਣੀ ਵਿੱਚ ਉਤਰ ਕੇ ਮਹਿਲਾ ਦੇ ਸਰੀਰ ਨੂੰ ਕਿਨਾਰੇ ਲਿਆਂਦਾ ਅਤੇ ਮੌਂਟੀ ਕਾਰਲੋ ਪੁਲਿਸ ਵਿਭਾਗ ਨੂੰ ਸੂਚਿਤ ਕੀਤਾ। ਪੁਲਿਸ ਨੇ ਜਦੋਂ ਮੌਕੇ ਤੇ ਪਹੁੰਚ ਕੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਇਹ ਲਾਸ਼ ਸਿੱਖ ਰਾਜ ਦੀ ਸਭ ਤੋਂ ਛੋਟੀ ਰਾਜਕੁਮਾਰੀ ਐਡਾ ਆਇਰਨ ਦੀ ਹੈ। ਦੱਸਿਆ ਗਿਆ ਕਿ ਰਾਜਕੁਮਾਰੀ ਆਇਰਨ ਵਿਸਮਾਦ ਦੀ ਸ਼ਿਕਾਰ ਸੀ, ਜਿਸ ਕਾਰਨ ਉਸਨੇ ਸਮੁੰਦਰ ਵਿੱਚ ਡੁੱਬ ਕੇ ਆਪਣੀ ਜਾਨ ਦੇ ਦਿੱਤੀ। ਮੋਨਾਕੋ ਅਤੇ ਫਰਾਂਸ ਦੇ ਕਈ ਅਖਬਾਰਾਂ ਨੇ ਰਾਜਕੁਮਾਰੀ ਆਇਰਨ ਦੀ ਖੁਦਕੁਸ਼ੀ ਅਤੇ ਉਸ ਦੀ ਜ਼ਿੰਦਗੀ ਦੀਆਂ ਖਬਰਾਂ ਨੂੰ ਪ੍ਰਮੁੱਖਤਾ ਨਾਲ ਛਾਪਿਆ ਅਤੇ ਉਸ ਨੂੰ ਗੁੰਮਸ਼ੁਦਾ ਰਾਜਕੁਮਾਰੀ ਦਾ ਨਾਮ ਦਿੱਤਾ ਗਿਆ। ਡਾਕਟਰਾਂ ਦੀ ਟੀਮ ਨੇ ਰਾਜਕੁਮਾਰੀ ਨੂੰ ਗੰਭੀਰ ਡਿਪਰੈਸ਼ਨ ਦੀ ਬਿਮਾਰੀ ਦਾ ਸ਼ਿਕਾਰ ਦੱਸਿਆ, ਜੋ ਉਸ ਨੂੰ ਮੌਤ ਵੱਲ ਖਿੱਚ ਕੇ ਲੈ ਗਈ। ਆਖਿਰਕਾਰ ਉਸ ਦਾ ਸਰੀਰ ਮੌਂਟੀ ਕਾਰਲੋ ਵਿਖੇ ਹੀ ਅੰਗਰੇਜ਼ੀ ਰੀਤੀ ਰਿਵਾਜਾਂ ਮੁਤਾਬਕ ਦਫਨਾ ਦਿੱਤਾ ਗਿਆ। ਖਾਲਸਾ ਰਾਜ ਦਾ ਹਿੱਸਾ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਹੋਣ ਦੇ ਚਲਦਿਆਂ ਉਹ ਸ਼ਾਹੀ ਅੰਤਿਮ ਵਿਦਾਈ ਦੀ ਹੱਕਦਾਰ ਸੀ, ਪਰੰਤੂ ਉਸ ਦੀਆਂ ਅੰਤਿਮ ਰਸਮਾਂ ਕੁਝ ਇੱਕ ਸਰਕਾਰੀ ਅਧਿਕਾਰੀਆਂ ਦੀ ਦੇਖ-ਰੇਖ ਵਿੱਚ ਤੇਜ਼ੀ ਨਾਲ ਨਿਪਟਾ ਦਿੱਤੀਆਂ ਗਈਆਂ। ਇਸ ਤਰ੍ਹਾਂ ਸਿੱਖ ਰਾਜ ਦੀ ਆਖਰੀ ਵਾਰਸ ਰਾਜਕੁਮਾਰੀ ਐਡਾ ਆਇਰਨ ਲੱਖਾਂ ਹੀ ਦੁੱਖ ਭੋਗਦੀ ਹੋਈ ਇਸ ਦੁਨੀਆ ਤੋਂ ਰੁਖਸਤ ਹੋ ਗਈ। ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਬੇਗਾਨੀ ਧਰਤੀ ਵਿੱਚ ਦਫਨ ਸਿੱਖ ਰਾਜ ਦੀ ਇਸ ਰਾਜਕੁਮਾਰੀ ਦੀ ਰੂਹ ਅੱਜ ਵੀ ਕੁਰਲਾ ਰਹੀ ਹੋਵੇ। ਦੋਸਤੋ, ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਓ।